ਸਤਿ ਸ਼੍ਰੀ ਅਕਾਲ ਜੀ, can TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਹੋਈ ਭਿਆਨਕ ਟਰੱਕ ਦੇ ਨਾਲ ਟੱਕਰ, ਬੱਸ ਸੇਮ ਨਾਲੇ ਦੇ ਵਿੱਚ ਡਿੱਗੀ। ਹਾਦਸੇ ਦੇ ਵਿੱਚ ਕਈਆਂ ਦੀ ਮੌਤ ਦਾ ਖਦਸ਼ਾ, ਕਰਵਾਏ ਗਏ ਕਈ ਲੋਕ ਹਸਪਤਾਲਾਂ ਦੇ ਵਿੱਚ ਭਰਤੀ। ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਰਾਤ ਨੂੰ ਹੋਇਆ ਧਮਾਕਾ, ਕਈ ਕਿਲੋਮੀਟਰ ਤੱਕ ਸੁਣੀ ਗਈ ਧਮਾਕੇ ਦੀ ਆਵਾਜ਼, ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਐਸਜੀਪੀਸੀ ਪ੍ਰਧਾਨ ਦੇ ਅਸਤੀਫੇ ਤੋਂ ਬਾਅਦ ਪੰਜਾਬ ਦੀ ਧਾਰਮਿਕ ਸਿਆਸਤ ਦੇ ਵਿੱਚ ਬਵਾਲ, ਗਿਆਨੀ ਰਘਬੀਰ ਸਿੰਘ ਦਾ ਅਸਤੀਫੇ ਤੋਂ ਬਾਅਦ ਆਇਆ ਪਹਿਲਾ ਪ੍ਰਤੀਕਰਮ। ਕੁੜੀਆਂ ਦੇ ਸਕੂਲ ਬਾਹਰ ਮੁੰਡੇ ਕਰਦੇ ਪਏ ਸੀਹੁਲੜਬਾਜ਼ੀ, ਪੰਜਾਬ ਪੁਲਿਸ ਦੇ ਵੱਲੋਂ ਆ ਕੇ ਕੀਤੀ ਗਈ ਕਾਰਵਾਈ, ਕਈਆਂ ਦੇ ਕੱਟੇ ਗਏ ਚਲਾਨ ਤਾਂ ਕਈਆਂ ਦੇ ਲੁਹਾਏ ਗਏ ਹੂਟਰ। ਪਠਾਨਕੋਟ ਹਾਈਵੇ ਤੇ ਤਿੰਨ ਗੱਡੀਆਂ ਦੀ ਹੋਈ ਆਪਸ ਦੇ ਵਿੱਚ ਭਿਆਨਕ ਟੱਕਰ, ਗੱਡੀਆਂ ਦੇ ਵਿੱਚ ਇੱਕ ਸੀਨੀਅਰ ਅਧਿਕਾਰੀ ਦੀ ਗੱਡੀ ਸ਼ਾਮਲ, ਹਾਲੇ ਤੱਕ ਕਈਆਂ ਦੇ ਜ਼ਖਮੀ ਹੋਣ ਦੀ ਖਬਰ। ਨਿੱਜੀ ਸਕੂਲ ਦੀ ਬੱਸ ਦੇ ਹੇਠਾਂ ਉਤਰਦੇ ਸਮੇਂ ਆਇਆ ਬੱਚਾ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ, ਮਾਪਿਆਂ ਦੇ ਵੱਲੋਂ ਲਗਾਏ ਗਏ ਕਈ ਇਲਜ਼ਾਮ। ਸ਼ਗਨ ਸਕੀਮ ਨੂੰ ਲੈ ਕੇ ਵਿਧਾਇਕ ਅਤੇ ਅਧਿਕਾਰੀਆਂ ਦੇ ਵਿਚਕਾਰ ਹੋਇਆ ਵਿਵਾਦ, ਲਾਭਪਾਤਰੀਆਂ ਦੀ ਇਨਕਮ ਦਾ ਰੌਲਾ, ਵਿਧਾਇਕ ਬੋਲੇ ਹੋਵੇਗੀ ਕਾਰਵਾਈ। ਤੇ ਹੁਣ ਕਰਦੇ ਹਾਂ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੇ, ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇਹ ਖਬਰ ਨਸ਼ਰ ਹੋਈ ਹੋਈ ਹੈ ਕਿ ਇੱਥੇ ਇੱਕ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਸੇਮ ਨਾਲੇ ਦੇ ਵਿੱਚ ਜਾ ਡਿੱਗਦੀ। ਉਸ ਤੋਂ ਬਾਅਦ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣਾ ਇੱਕ ਪ੍ਰਤੀਕਰਮ ਦਿੱਤਾ ਗਿਆ ਹੈ, ਤਾਂ ਦੂਸਰੇ ਪਾਸੇ ਅਜਿਹੇ ਦੇ ਵਿੱਚ ਸਵਾਲ ਵੀ ਚੁੱਕੇ ਜਾ ਰਹੇ ਆ। ਪੂਰਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕੋਟਕਪੂਰਾ ਰੋਡ ਉੱਤੇ ਦਰਦਨਾਕ ਹਾਦਸਾ ਵਾਪਰਿਆ ਹੈ। ਤੇਜ਼ ਰਫ਼ਤਾਰ ਬੱਸ ਅਤੇ ਟਰੱਕ ਨਾਲ ਟੱਕਰ ਹੋ ਗਈ ਹੈ, ਜਿਸ ਤੋਂ ਬਾਅਦ ਬੱਸ ਸੇਮ ਨਾਲੇ ਦੇ ਵਿੱਚ ਡਿੱਗੀ ਹੈ। ਹਾਦਸੇ ਸਮੇਂ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਫਰੀਦਕੋਟ ਐਸਐਸਪੀ ਨੇ ਦੱਸਿਆ ਹੈ ਕਿ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਕਈ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਫਰੀਦਕੋਟ ਵਿਖੇ ਦਾਖਲ ਕਰਵਾਇਆ ਗਿਆ ਹੈ। ਹਾਦਸੇ ਦੌਰਾਨ 20 ਤੋਂ ਵੱਧ ਲੋਕਾਂ ਦੀ ਜਾਨ ਵੀ ਬਚਾਈ ਜਾ ਚੁੱਕੀ ਹੈ। ਫਰੀਦਕੋਟ ਹਸਪਤਾਲ ਵਿੱਚ ਦਾਖਲ ਹੋਏ 21 ਬੱਸ ਸਵਾਰਾਂ ਦੀ ਲਿਸਟ ਜਾਰੀ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ, ਆਮ ਲੋਕਾਂ ਦੇ ਵੱਲੋਂ ਸਹਾਇਤਾ ਕਾਰਜ, ਬਚਾਅ ਕਾਰਜ ਸ਼ੁਰੂ ਕੀਤੇ ਗਏ ਹੈ।
ਇਮੀਡੀਏਟਲੀ ਸਾਰੀ ਟੀਮਸ ਰਸ਼ ਕਰ ਗਈ ਨੇ ਮੌਕੇ ਤੇ, ਤੇ कुछ कैजुअलिटीज़ हुई हैं। अभी बिल्कुल फाइनल नंबर्स नहीं हैगे, ਬਟ ਸਾਰੇ ਪੇਸ਼ੈਂਟਸ ਨੂੰ ਆਪਾਂ ਗੁਰੂ ਗੋਬਿੰਦ ਸਿੰਘ ਹਸਪੀਟਲ ਭੇਜ ਦਿੱਤਾ ਹੈਗਾ। वहाँ पे ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ। Emergencies operating around the clock there, so we are just seeing ਕਿ ਵਜ੍ਹਾ ਕੀ ਸੀ ਕਿ we will take action ਬਾਅਦ में ਐਂਡ ਜੋ ਇਹਨਾਂ ਨੂੰ ਜੋ ਵੀ ਆਰਥਿਕ ਮਦਦ ਵੀ ਬਾਅਦ ਵਿੱਚ ਦਿੱਤੀ ਜਾ ਸਕਦੀ ਹੈ, ਜਿਨ੍ਹਾਂ ਪਰਿਵਾਰਾਂ ਨੂੰ ਨੁਕਸਾਨ ਹੋਇਆ ਹੈ, ਉਹ ਆਪਾਂ ਕਾਰਵਾਈ ਕਰਾਂਗੇ ਜਲਦੀ।
ਸਰ, ਰੈਸਕਿਊ ਆਪਰੇਸ਼ਨ 'ਚ ਦੇਖਿਆ ਗਿਆ ਸੀ ਕਾਫੀ ਲੋਕ ਜਿਹੜੇ ਮਦਦ ਕਰ ਰਹੇ ਆ ਪ੍ਰਸ਼ਾਸਨ ਦੀ, ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਤੁਰੰਤ ਮਦਦ ਪਹੁੰਚਾਈ ਗਈ ਸੀ।
जी, I mean, सभी इसमें सहयोग दे रहे हैं कि प्रशासन भी इमीडिएटली पहुंचा ਤੇ लोग की भी हेल्प कर रहे हैं। भी जो इमीडिएटली डेथ हो गई, उनके अलावा we will try our best कि ਸਾਰੇ ਨੂੰ ਬੈਸਟ ਸੁਵਿਧਾ ਮਿਲੇ ਤੇ medically they should be discharge.
ਅਸੀਂ ਬਾਈ ਜੀ ਡਿਊਟੀ ਤੇ ਸੀਗੇ ਇੱਥੇ ਇੰਸਪੈਕਟਰ ਸਾਹਿਬ ਨਾਲ ਸੀ, ਇੰਚਾਰਜ ਨਾਲ ਜੀ। ਸਵੇਰ ਕੋਈ ਸਾਡਾ ਸੀਗਾ ਰੇਡ ਸੀਗੀ ਸਾਡੀ। ਸਾਨੂੰ ਜਿਵੇਂ ਹੀ ਪਤਾ ਲੱਗਿਆ ਸੀ, 2 ਮਿੰਟ 'ਚ ਇੱਥੇ ਪਹੁੰਚੇ ਆ ਤੇ ਤਕਰੀਬਨ ਅਸੀਂ 10 ਤੋਂ 12 ਬੰਦੇ ਆ ਕੇ ਕੱਢੇ ਆ ਜੀ। ਉਦੋਂ ਪਹਿਲਾਂ, ਸਾਡੇ ਤੋਂ ਆਉਣ ਤੋਂ ਪਹਿਲਾਂ ਪਬਲਿਕ ਨੇ ਬੰਦੇ ਕੱਢ ਲਏ ਸੀ, ਜਿਹਦੇ ਚੋਂ ਦੋ ਤਿੰਨ ਤਾਂ ਮੈਨੂੰ ਲੱਗਦਾ ਡੈੱਡ ਸੀਗੇ ਜਿਹੜੇ ਅਸੀਂ ਆ ਕੇ ਕੱਢੇ ਆ ਜੀ।
ਹੁਣ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਦੇਖੋ ਜੀ, ਹੁਣ ਹੋ ਸਕਦਾ ਬੱਸ ਦੇ ਹੇਠਾਂ ਹੋਣ ਤਾਂ ਬੱਚੇ ਜੀ। ਬੱਚਾ ਕਹਿ ਰਿਹਾ ਇੱਕ ਮਿਲ ਨਹੀਂ ਰਿਹਾ। ਹੁਣ ਬੱਸ ਹਾਈਡਰਾ ਮੰਗਾਈ, ਸਿੱਧੀ ਕਰਕੇ ਪਤਾ ਲੱਗੂਗਾ ਜੀ।
ਪਤਾ ਲੱਗਿਆ ਬੱਸ ਕਿੱਧਰੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਨਹੀਂ, ਇੰਨਾ ਨਹੀਂ ਹਜੇ ਪਤਾ ਲੱਗਿਆ।
ਹੁਣ ਕੀ ਪੋਜੀਸ਼ਨ ਹੈ? ਕਿੰਨੇ ਕੁ ਹਜੇ ਸਵਾਰੀਆਂ ਫਸੀਆਂ ਹੋਈਆਂ ਨੇ?
ਨਹੀਂ, ਹੁਣ ਕੱਢ ਲਏ ਸਾਰੇ ਜੀ ਤਕਰੀਬਨ। ਹੁਣ ਤਾਂ ਬੱਸ ਸਿੱਧੀ ਕਰੀ ਤੋਂ ਪਤਾ ਲੱਗੂ ਹੇਠਾਂ ਹੈ ਕੁਝ ਜਾਂ ਨਹੀਂ।
ਵੀਰੇ, ਕੀ ਨਾਂ ਤੁਹਾਡਾ?
ਲਖਵਿੰਦਰ ਸਿੰਘ ਜੀ।
ਮਤਲਬ ਤੁਸੀਂ ਮੌਕੇ ਤੇ ਆਏ ਸੀ ਜਦੋਂ ਇਹ ਬੱਸ ਪਲਟੀ ਹੈ ਸੀ, ਕਿਸ ਤਰ੍ਹਾਂ ਦੇ ਹਾਲਾਤ ਸੀ ਔਰ ਕੀ ਪੋਜੀਸ਼ਨ ਸੀ?
ਹਾਂਜੀ। ਜਦੋਂ ਬੱਸ ਡਿੱਗੀ ਆ ਜੀ, ਅਸੀਂ ਉਦੋਂ ਹੀ ਆ ਗਏ ਜੀ ਇੱਥੇ, ਤੇ ਉਸ ਟਾਈਮ ਕਈ ਵਿੱਚੋਂ ਨਿਕਲੀ ਜਾਂਦੇ। ਜਿਹੜੇ ਜਵਾਨ ਸੀ ਮੁੰਡੇ, ਉਹ ਤਾਂ ਆਪੇ ਨਿਕਲ ਗਏ ਵਿੱਚੋਂ, ਬਾਕੀ ਜਿਹੜੇ ਉਹ ਅਸੀਂ ਆਪ ਕੱਢੇ ਆ ਜੀ। ਬਾਕੀ ਪੰਜ ਜਣੇ ਨਾ ਮੌਕੇ ਤੇ ਹੋ ਗਏ, ਇੱਕ ਉਹਨਾਂ ਵਿੱਚੋਂ ਸੀਗੀ, ਬੁੜੀ ਸੀਗੀ, ਤੇ ਉਹਨਾਂ ਦੀ ਡੈਥ ਹੋ ਗਈ ਜੀ। ਫਿਰ ਉਹਨਾਂ ਨੂੰ ਕੱਢਿਆ ਜੀ ਵਿੱਚੋਂ। ਹਾਂਜੀ, ਬਾਕੀ ਵਿੱਚ ਜ਼ਖਮੀ ਬਹੁਤ ਹੋਏ ਜੀ।
ਕੋਈ ਬੱਚਾ ਵੀ ਦੱਸਿਆ ਜਾ ਰਿਹਾ ਵਿੱਚ?
ਬੱਚੇ ਦਾ, ਹਾਂਜੀ, ਬੱਚੇ ਦਾ ਬੂਟ ਮਿਲਿਆ ਜੀ ਵਿੱਚੋਂ, ਤੇ ਹਜੇ ਬੱਚਾ ਨਹੀਂ ਮਿਲਿਆ ਜੀ। ਹਾਂਜੀ।
ਹੁਣ ਕੀ ਹਾਲਤ ਹੈ? ਕੱਢ ਲਈਆਂ ਸਾਰੀਆਂ ਸਵਾਰੀਆਂ?
ਹਾਂਜੀ, ਸਵਾਰੀਆਂ ਸਾਰੀਆਂ ਨਿਕਲ ਗਈਆਂ ਜੀ, ਬਸ ਇੱਕ ਬੱਚਾ ਨਹੀਂ ਲੱਭਦਾ ਪਿਆ ਜੀ।
ਜੀ, ਸਾਡੇ ਕੋਲ 15-20 ਮਿੰਟ ਪਹਿਲਾਂ ਹੀ ਇੱਕ ਇਨਫੋਰਮੇਸ਼ਨ ਆਈ ਸੀ ਔਰ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ। ਐਜ਼ ਆਫ now 26 injured ਨੂੰ ਅਸੀਂ already Guru Gobind Singh Medical College and Hospital ਅਸੀਂ ਐਡਮਿਟ ਕਰਾ ਚੁੱਕੇ ਨੇ, ਐਂਡ ਪ੍ਰਾਈਮਾ ਫੇਸੀ ਰਿਪੋਰਟਸ ਦੇ ਹਿਸਾਬ ਨਾਲ 5 ਕੈਜੂਅਲਟੀਜ਼ ਜਿਹੜੀ ਹੈਗੀ, ਉਹ ਲੱਗਦਾ ਹੈ ਕਿ it is feared that 5 might be dead in this entire unfortunate incident. ਔਰ as of now as well ਇਵੈਕੂਏਸ਼ਨ ਦਾ ਪ੍ਰੋਸੈਸ ਜਾਰੀ ਹੈ ਔਰ ਅਸੀਂ ਪਿੱਛੇ ਡਾਇਵਰਜੈਂਸ ਆਲਰੇਡੀ ਲਗਾ ਚੁੱਕੇ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਜੀ, ਪ੍ਰਸ਼ਾਸਨ ਵੱਲੋਂ ਜਿਹੜੀ ਮਦਦ ਹੈ ਉਹ ਡੀਸੀ ਸਾਹਿਬ ਸਾਰਿਆਂ ਨੂੰ ਦੱਸ ਦੇਣਗੇ ਔਰ ਐਜ਼ ਆਫ now ਸਾਡਾ ਪ੍ਰਾਇਮਰੀ ਫੋਕਸ ਇਹੀ ਹੈ ਕਿ ਇੰਜਰਡ ਨੂੰ ਅਸੀਂ ਜਲਦੀ ਸੇ ਜਲਦੀ ਹਸਪੀਟਲ ਪਹੁੰਚਾਈਏ।
ਹਾਦਸੇ ਦੀ ਵਜ੍ਹਾ ਕੀ ਹੈ ਜੀ?
ਜੀ, it is too early to ascertain, but इधर क्योंकि ब्रिज ਦਾ ਵਰਕ ਵੀ ਅੰਡਰ ਕੰਸਟਰਕਸ਼ਨ ਸੀ और अभी तो ये कहना बहुत ही मुश्किल है कि ये क्यों ਐਕਸੀਡੈਂਟ हुआ है। ਹਲੇ ਅਸੀਂ ਇਵੈਕੂਏਸ਼ਨ ਤੇ ਆਪਣਾ ਫੋਕਸ ਕਰ ਰਹੇ ਹਾਂ।
ਤੇ ਇਹ ਮਤਲਬ ਪੁਲ ਤੋਂ ਪਹਿਲਾਂ ਬੱਸ ਵਾਲਾ ਕਿਸੇ ਵਹੀਕਲ ਨੂੰ ਓਵਰਟੇਕ ਕਰਨ ਲੱਗਿਆ ਸੀਗਾ। ਧੁੰਦ ਦੇ ਕਾਰਨ ਇੱਕੋ ਦਮ ਅੱਗੋਂ ਟਰੱਕ ਨਿਕਲਿਆ ਤੇ ਬੱਸ ਇਹ ਤੋਂ ਕੰਟਰੋਲ ਨਹੀਂ ਹੋਈ, ਬੱਸ ਡੋਲਾ ਖਾ ਗਈ ਤੇ ਦੋਵਾਂ ਮਤਲਬ ਟਰੱਕ ਤੇ ਬੱਸ ਆਪਸ 'ਚ ਟੱਕਰ ਗਏ। ਟਰੱਕ ਉਧਰ ਪਲਟ ਗਿਆ ਤੇ ਬੱਸ ਨਹਿਰ 'ਚ ਚਲੀ ਗਈ। ਮੈਂ ਮਗਰ ਸੀਗਾ, ਤਾਂ ਕਰਕੇ ਮੈਂ ਸੇਫ ਰਹਿ ਗਿਆ। ਅੱਗੇ ਜਿਹੜੇ ਪੈਸੇਂਜਰ ਸੀਗੇ, ਉਹਨਾਂ ਦਾ ਮਤਲਬ ਵਾਹਵਾ ਬੁਰਾ ਹਾਲ ਹੋਇਆ।
ਕਿੰਨੀਆਂ ਸਵਾਰੀਆਂ ਸੀ ਇਸ ਬੱਸ 'ਚ?
ਬੱਸ ਫੁੱਲ ਸੀਗੀ।
ਕਿੱਥੋਂ ਆ ਰਹੀ ਸੀ ਮਤਲਬ?
ਇਹ ਮੁਕਤਸਰ ਤੋਂ ਹੀ।
ਜਾਣਾ ਕਿੱਥੇ ਸੀ ਇਸ ਬੱਸ?
ਮੈਂ ਅੰਮ੍ਰਿਤਸਰ ਨਹੀਂ ਜਾਣਾ ਸੀਗਾ ਜੀ। ਹਾਂਜੀ ਹਾਂਜੀ।
ਇਹ ਜਦੋਂ ਪਲਟੀ ਹੈ, ਉਦੋਂ ਮਤਲਬ ਪਤਾ ਲੱਗਿਆ ਵੀ ਕਿੰਨੀਆਂ ਕੁ ਸਵਾਰੀਆਂ ਦੀ ਮੌਤ ਹੋਈ ਹੈ ਜਾਂ ਕਿੰਨੇ ਕੁ ਜ਼ਖਮੀ ਹੋਏ, ਇਸ ਬਾਰੇ ਹੈ ਜਾਣਕਾਰੀ?
ਨਹੀਂ, ਇੰਨਾ ਨਹੀਂ ਮੈਨੂੰ ਪਤਾਗਾ। ਉਂਝ ਮਤਲਬ ਗੰਭੀਰ ਹਾਲਤ 'ਚ ਕਾਫੀ ਜ਼ਿਆਦਾ ਨੇ। ਅੱਗੇ ਵਾਲੇ ਪੈਸੇਂਜਰ ਜ਼ਿਆਦਾ ਨੇ। ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦਾ ਪੱਟ ਟੁੱਟ ਗਿਆ, ਕਿਸੇ ਦਾ ਸਿਰ ਪਾਟ ਗਿਆ, ਕੋਈ ਮਤਲਬ ਕੋਮਾ 'ਚ ਚਲਾ ਗਿਆ, ਕੋਈ ਬੇਹੋਸ਼ ਹੋ ਗਿਆ।
ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਧਮਾਕੇ ਦੀ ਖਬਰ ਸਾਹਮਣੇ ਆਈ ਹੈ। ਰਾਤੋਂ ਰਾਤ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਗੁਰਦਾਸਪੁਰ ਦੇ ਵਿੱਚ ਹੁਣ ਇੱਕ ਪੁਲਿਸ ਵਾਲੇ ਦੇ ਨਜ਼ਦੀਕੀ ਦੇ ਘਰ ਧਮਾਕਾ ਹੁੰਦਾ ਹੈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਜਿੱਥੇ ਕਿ ਘਰ ਦੇ ਮਾਲਕ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਉਹਨਾਂ ਦਾ ਭਤੀਜਾ ਰਾਮਦਾਸ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਹੈ, ਉਸ ਦੀ ਲਾਗ ਡਾਟ ਕਰਕੇ ਇਹ ਧਮਾਕਾ ਹੋਇਆ। ਇਹ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕਈ ਕਿਲੋਮੀਟਰ ਤੱਕ ਆਵਾਜ਼ ਸੁਣਾਈ ਦਿੱਤੀ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋ ਗਈਆਂ ਨੇ। ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਤੋਂ ਪਹਿਲਾਂ ਪੰਜਾਬ ਦੇ ਥਾਣਿਆਂ ਦੇ ਬਾਹਰ ਕਈ ਵਾਰ ਧਮਾਕਿਆਂ ਦੀਆਂ ਖਬਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਤੇ ਪੰਜਾਬ ਤੋਂ ਬਾਹਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਅਜਿਹੇ ਦੇ ਵਿੱਚ ਇੱਕ ਵਾਰ ਮੁੜ ਤੋਂ ਇਹ ਖਬਰ ਸਾਹਮਣੇ ਆਈ ਹੈ।
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ।
ਅੱਛਾ ਜੀ।
ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ। ਤੇ ਅਸੀਂ ਬਾਹਰ ਨਿਕਲੇ। ਪਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ ਸ਼ਾਇਦ, ਉਹਦੇ ਕਹਿਣ ਮਤਲਬ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ। ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ। ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ।
ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਇਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ DVR ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ। ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਉਹ ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਵਰਿੰਦਰ ਕੌਰ। ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਕਿੰਨੀ ਕੁ ਆਵਾਜ਼ ਆਈ?
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆਇਆ ਹੋਇਆ ਹੈ। ਜਦੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਉਸ ਤੋਂ ਬਾਅਦ ਕਈ ਧਾਰਮਿਕ ਆਗੂਆਂ ਦੇ ਵੱਲੋਂ ਆਪੋ ਆਪਣਾ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਹੈ। ਜ਼ਿਕਰ ਖਾਸ ਹੈ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਧਾਮੀ ਨੇ ਇਸ ਦੇ ਪਿੱਛੇ ਕਾਰਨ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਪੋਸਟ ਨੂੰ ਦੱਸਿਆ ਹੈ। ਰਘਬੀਰ ਸਿੰਘ ਨੇ ਹਰਪ੍ਰੀਤ ਸਿੰਘ ਨੂੰ ਸ਼੍ਰੀ ਦਮਦਮਾ ਸਾਹਿਬ ਜਥੇਦਾਰ ਦੇ ਅਹੁਦੇ ਤੋਂ ਹਟਾਉਣ ਤੋਂ ਬਾਅਦ 13 ਫਰਵਰੀ ਨੂੰ ਪੋਸਟ ਸ਼ੇਅਰ ਕੀਤੀ ਸੀ। ਉੱਥੇ ਹੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਅਸਤੀਫੇ ਨੂੰ ਮੰਦਭਾਗਾ ਦੱਸਿਆ ਹੈ। ਰਿਜ਼ਾਈਨ ਤੋਂ ਪਹਿਲਾਂ ਪ੍ਰਧਾਨ ਧਾਮੀ ਨੇ ਉਸ ਪੋਸਟ ਨੂੰ ਲਾਈਵ ਪੜ੍ਹਿਆ। ਉਹਨਾਂ ਨੇ ਕਿਹਾ ਸੀ ਕਿ ਪੋਸਟ ਤੋਂ ਜ਼ਾਹਰ ਹੁੰਦਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਦੇ ਕਾਰਨ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਇਹ ਪੋਸਟ ਜਿਹੜੀ ਪਾਈ ਗਈ ਸੀ, ਉਸ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਕਰੀਬ ਇੱਕ ਹਫ਼ਤੇ ਪਹਿਲਾਂ ਐਸਜੀਪੀਸੀ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ ਸੀ। ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕੁਝ ਹੁੱਲੜਬਾਜ਼ਾਂ ਦੇ ਵੱਲੋਂ ਸਕੂਲ ਦੀਆਂ ਲੜਕੀਆਂ ਦੇ ਸਕੂਲ ਦੇ ਬਾਹਰ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ। ਕਈ ਵਾਰ ਇੱਥੇ ਲੋਕਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਆਪਣਾ ਜਦੋਂ ਉੱਥੇ ਪਹੁੰਚੀ ਤਾਂ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਜਲੰਧਰ ਦੇ ਨਹਿਰੂ ਗਾਰਡਨ ਸਕੂਲ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਪੁਲਿਸ ਲੜਕੀਆਂ ਦੇ ਸਕੂਲ ਬਾਹਰ ਹੁੱਲੜਬਾਜ਼ਾਂ ਨੂੰ ਜਿਹੜੀ ਹੈ ਕਾਬੂ ਕਰਦੀ ਹੈ, ਉਹਨਾਂ ਦਾ ਚਲਾਨ ਕਰਦੀ ਹੈ। ਇਸ ਮੁਹਿੰਮ ਮੌਕੇ ਕਈ ਮੋਟਰਸਾਈਕਲਾਂ ਦੇ ਚਲਾਨ ਕੱਟੇ ਜਾਂਦੇ ਆ। ਨੌਜਵਾਨਾਂ ਵੱਲੋਂ ਮੋਟਰਸਾਈਕਲਾਂ ਤੇ ਲਗਾਏ ਗਏ ਵੱਡੇ ਹਾਰਨ ਉਹਨਾਂ ਦੇ ਲੁਹਾਏ ਜਾਂਦੇ ਆ। ਇਸ ਦੇ ਨਾਲ ਹੀ ਹੋਰ ਬੁਲਟ ਮੋਟਰਸਾਈਕਲ ਜੋ ਪਟਾਕੇ ਮਾਰਦੇ ਹੁੰਦੇ ਆ, ਉਹਨਾਂ ਦਾ ਚਲਾਨ ਵੀ ਕੱਟਿਆ ਜਾਂਦਾ ਹੈ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹ ਜੋ
ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਸੀ, ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ। ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ ਤੇ ਉਹਨਾਂ ਨੇ ਬੁਲਟ ਪਟਾਕੇ ਮਾਰੇ।
ਅੱਛਾ, ਕੀ ਕਹਿੰਦੇ ਕੀ ਸੀਗੀ ਮਹਿਲਾ?
ਫਿਰ ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲੀਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ, ਜੇ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਅੱਛਾ।
ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ। ਸਾਡਾ ਮਤਲਬ ਇਹ ਹੈ ਅਵੇਅਰ ਕਰਨਾ ਕਿ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਹੋ ਚੁੱਕਿਆ।
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ?
ਹਾਂਜੀ ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ ਉਹਨਾਂ ਦੇ ਡਾਕਟਰ।
ਅੱਛਾ, ਤਾਂ ਤੁਸੀਂ ਠੀਕ।
ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜ਼ੀ ਕਰਦੇ ਆ ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਕੀ ਕਾਰਵਾਈ ਕੀ ਕੀਤੀ ਗਈ ਉਹਨਾਂ?
ਕਾਰਵਾਈ ਸਰ ਇਹ ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ ਉਹਨਾਂ ਦਾ। ਅੱਗੇ ਦੇਖਦੇ ਹਾਂ।
ਠੀਕ।
ਪੰਜਾਬ ਦੇ ਵਿੱਚ ਇੱਕ ਵੱਡਾ ਸੜਕੀ ਹਾਦਸਾ ਹੋਇਆ ਹੈ, ਜਿੱਥੇ ਕਿ ਪਠਾਨਕੋਟ ਹਾਈਵੇ ਤੇ ਜਲੰਧਰ ਦੇ ਕੋਲ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ, ਜਿਸ ਦੇ ਵਿੱਚ ਬਿਜਲੀ ਵਿਭਾਗ ਦੇ ਚੀਫ ਸੈਕਟਰੀ ਦੀ ਗੱਡੀ, ਇੱਕ i20 ਅਤੇ ਸਵਿਫਟ ਕਾਰ ਦੇ ਵਿੱਚ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਗੱਡੀਆਂ ਦੇ ਪਰਖੱਚੇ ਉੱਡੇ ਪਏ ਹੈ। ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਗੱਡੀਆਂ ਦੇ ਵਿੱਚ ਸਵਾਰ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਹੈ। ਲੋਕਾਂ ਦੇ ਮੁਤਾਬਕ ਗੱਡੀ ਤੇਜ਼ ਰਫ਼ਤਾਰ ਦੇ ਹੋਣ ਦੇ ਕਾਰਨ ਬੇਕਾਬੂ ਹੋ ਗਈ ਅਤੇ ਡਿਜ਼ਾਇਰ ਦੇ ਰਸਤੇ ਦੇ ਵਿੱਚ ਦੂਸਰੀ ਸੜਕ ਤੇ ਪਹੁੰਚ ਜਾਂਦੀ ਹੈ। ਇਸ ਦੌਰਾਨ ਦੂਸਰੀ ਸੜਕ ਵੱਲੋਂ ਆ ਰਹੀ i20 ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਸਾਰੀਆਂ ਗੱਡੀਆਂ ਦੇ ਵਿੱਚ ਸਵਾਰ ਜਿਹੜੇ ਲੋਕ ਹੁੰਦੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਆ। ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਡੇ ਬੱਚੇ ਸਕੂਲ ਜਾਂ ਕਾਲਜ ਦੇ ਵਿੱਚ ਪੜ੍ਹਦੇ ਆ ਤਾਂ ਜ਼ਰੂਰ ਇਹ ਖਬਰ ਨੂੰ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਨਾ। ਲਗਾਤਾਰ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਸਕੂਲ ਦੇ ਬੱਚਿਆਂ ਦੀਆਂ ਵੈਨਾਂ, ਬੱਸਾਂ ਨੂੰ ਕਈ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਅਜਿਹੇ ਦੇ ਵਿੱਚ ਇੱਕ ਵਾਰ ਫਿਰ ਤੋਂ ਖਬਰ ਦੁਰਘਟਨਾ ਦੀ ਸਾਹਮਣੇ ਆਈ ਹੈ, ਜਿੱਥੇ ਕਿ ਸਕੂਲ ਬੱਸ ਤੋਂ ਉਤਰਦੇ ਵੇਲੇ ਇੱਕ ਬੱਚਾ ਬੱਸ ਦੇ ਹੇਠਾਂ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਮੌਕੇ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਤੋਂ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੁਮਟਾਲਾ ਵਿਖੇ ਇੱਕ ਨਿੱਜੀ ਸਕੂਲ ਦੀ ਬੱਸ ਨੇ ਸਕੂਲ ਦੇ ਵਿਦਿਆਰਥੀ ਨੂੰ ਬੱਸ ਤੋਂ ਉਤਰਨ ਥੱਲੇ ਹੇਠਾਂ ਦੇਣ ਦੀ ਗੱਲ ਸਾਹਮਣੇ ਆਈ ਹੈ, ਜਿਸ ਵਿੱਚ ਕਿ ਉਹ ਜ਼ਖਮੀ ਵਿਦਿਆਰਥੀ ਜਿਹੜਾ ਹੋ ਜਾਂਦਾ ਹੈ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਦੌਰਾਨ ਜ਼ਖਮੀ ਹੋਏ ਵਿਦਿਆਰਥੀ ਜੈਰਾਮ ਨੇ ਦੱਸਿਆ ਕਿ ਰੋਜ਼ ਦੀ ਤਰ੍ਹਾਂ ਆਪਣੇ ਸਕੂਲ ਤੋਂ ਬੱਸ ਵਿੱਚ ਆਪਣੇ ਘਰ ਵੱਲ ਆ ਰਿਹਾ ਸੀ ਕਿ ਹਾਲੇ ਉਹ ਬੱਸ ਤੋਂ ਉਤਰਦਾ ਪਿਆ ਸੀ ਕਿ ਬੱਸ ਅੱਗਿਓਂ ਤੋਰ ਲਈ ਜਾਂਦੀ ਹੈ, ਜਿਸ ਦੌਰਾਨ ਉਸ ਦੀ ਬੱਸ ਲੱਤ ਜਿਹੜੀ ਹੈ ਬੱਸ ਦੇ ਹੇਠਾਂ ਆ ਜਾਂਦੀ ਹੈ।
ਇੱਕ ਅੱਜ ਮੈਨੂੰ ਕੀ ਕਹਿੰਦੇ, ਵੈਨ ਥੱਲੇ ਦੇ ਦਿੱਤਾ। ਮੇਰਾ ਸ਼ੁਕਰ ਕਰੋ ਜੀ ਪੈਰ ਹੈ, ਸਿਰ ਨਹੀਂ ਆਇਆ। ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ ਅਸੀਂ। ਤੇ ਕੀ ਕਹਿੰਦੇ, ਡਰਾਈਵਰ ਵੀ ਵਧੀਆ ਨਹੀਂ, ਰੋਜ਼ ਤਾਂ ਡਰਾਈਵਰ ਬਦਲ ਦਿੰਦੇ ਆ। ਕਈ ਵਾਰੀ ਕੀ ਕਹਿੰਦੇ, ਰੋਜ਼ ਡਰਾਈਵਰ ਹਾਈਵੇ 'ਤੇ ਚੜ੍ਹ ਦਿੰਦਾ, ਅਸੀਂ ਖੁਦ ਥੱਲੇ ਕਰਾਉਂਦੇ ਆ। ਮੈਨੂੰ ਵੈਨ ਦਾ, ਮੈਂ ਕਿਹਾ ਕਿ ਮੈਨੂੰ ਅੰਦਰ, ਮੈਨੂੰ ਘਰ ਦੇ ਅੱਗੇ ਤਾਰ ਦਿਓ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਦੇਣਾ, ਉਤਰ ਜਾਂਦਾ। ਤੇ ਮੈਂ ਹਜੇ ਮੈਨੂੰ ਤਾਰੀ ਹੀ ਆ ਤੇ ਉਸੇ ਵੇਲੇ ਵੈਨ ਚੜਾ ਦਿੱਤੀ ਤੇ ਮੇਰੇ ਫਿਰ ਸ਼ੁਕਰ ਕਰੋ ਪੈਰ ਆਏ ਥੱਲੇ, ਸਿਰ ਨਹੀਂ ਆਇਆ।
ਸੱਟ ਕਿੰਨੀ ਕੁ ਲੱਗੀ?
ਸੱਟ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ, ਮੇਰੇ ਇੱਥੇ ਚੀਰੇ ਪਏ ਆ ਪੂਰੇ। ਪੀੜ ਵੀ ਬੜੀ ਹੁੰਦੀ ਹੈ, ਜੇ ਮੈਂ ਪੇਨ ਕਿਲਰਸ ਖਾਦੇ ਤਾਂ ਵੀ ਪੀੜ ਹੁੰਦੀ ਹੈ।
ਹੁਣ ਤੁਹਾਡਾ?
ਮੇਰਾ ਪੋਤਰਾ ਜੀ।
ਕੀ ਹੋਇਆ ਜੀ?
ਇਹਨੂੰ ਅੱਜ ਬੱਸ ਤੋਂ ਜਦੋਂ ਉਹਨੇ ਉਤਾਰਿਆ, ਬੱਸ ਨੇ ਹੌਲੀ ਕਰਕੇ ਤਾਰਤਾ ਇਹਨੂੰ। ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ। ਮੈਂ ਤੇ ਇਹੋ ਹੀ ਕਹਿੰਦੀ ਵੀ ਇਹ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ।
ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਹੁੰਦੀ ਬੱਸ ਦੀ ਰੋਜ਼?
ਇਹ ਬੱਸ ਦੀ ਮੈਨੂੰ ਬੜੇ ਪਰੇਸ਼ਾਨੀ, ਮੈਂ ਤਾਂ ਬੜਾ ਘਰਦਿਆਂ ਨੂੰ ਕਹਿੰਦੀ ਵੀ ਇਹਨੇ ਤੋਂ ਬੱਸ ਤੋਂ ਇਹਨਾਂ ਨੂੰ ਬੰਦ ਕਰ ਦਿਓ, ਸਕੂਲ ਹੀ ਬੰਦ ਕਰ ਦਿਓ ਇਹਨਾਂ ਦਾ, ਹੋਰ ਕਿਤੇ ਮੇਰੇ ਬੱਚੇ ਪੈ ਜਾਣ। ਉਹ ਮੈਂ ਬੜੀ ਲਾਪਰਵਾਹੀ ਕਰਨੀ, ਮੈਂ ਕਈ ਵਾਰ ਆਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹਿੰਦੀ ਵੀ ਤੈਨੂੰ ਕਾਹਦੀ ਏਡੀ ਕਾਹਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਤਾਰ ਦਿੰਦਾ, ਹੈਲਪਰ ਵੀ ਵਿੱਚ ਇਹ ਹੁੰਦੀ ਆ ਵੀ ਚੱਲ ਕਦੀ ਆ ਗਈ ਕਦੀ ਨਾ ਆ ਗਈ, ਉਹ ਵੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ।
ਜ਼ਿੰਮੇਵਾਰੀ ਕੋਈ
ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਦੀ ਸਕੂਲ, ਲਾਪਰਵਾਹੀ ਬਹੁਤ ਜ਼ਿਆਦੀ ਆ।
ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਤੇ ਆਪਣੀ ਲੜਕੀ ਕੋਲ ਗਈ ਹਾਂ ਤੇ ਜਦੋਂ ਪਤਾ ਲੱਗਾ ਵੀ ਸੱਟ ਲੱਗ ਗਈ ਬਹੁਤ ਜ਼ਿਆਦੀ, ਤੁਹਾਨੂੰ ਪਤਾ ਵੀ ਫਿਰ ਬਹੁਤ ਜ਼ਿਆਦੀ ਪਰੇਸ਼ਾਨੀ ਆ ਗਈ ਵੀ ਮੈਂ ਤੇ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ।
ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਇਹੋ ਕਹਿੰਦੀ ਵੀ ਇਹਨਾਂ ਦੇ ਸਕੂਲ ਵਾਲਿਆਂ ਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਤੇ ਕਾਰਵਾਈ ਕਰੋ ਤੁਸੀਂ ਜੋ ਕਰਨਾ।
ਕੋਈ ਸਪੋਰਟਸ 'ਚ ਜਾਣਾ, 100 ਬੰਦੇ ਕਾਰਵਾਈ ਹੁੰਦੇ ਆ, ਕਿਤੇ ਫੋਰਨ ਜਾਣਾ, ਸਪੋਰਟਸ 'ਚ ਜਾਣਾ, ਤੇ ਜਦੋਂ ਬੱਚਾ ਕੋਈ ਫ੍ਰੈਕਚਰ ਕਰਨਗੇ ਤੇ ਆਪਾਂ ਇਹਨੂੰ ਕਿੱਦਾਂ ਗਾਂਹ ਦਾ ਸੋਚ ਸਕਦੇ ਹਾਂ ਜੀ। ਮੰਗ ਇਹੋ ਕਰਦੇ ਹਾਂ ਵੀ ਇਹਨਾਂ ਦੀ ਸਖਤ ਸਾਰ ਕਾਰਵਾਈ ਹੋਵੇ ਜੀ। ਸਕੂਲ ਦੇ ਮੈਂਬਰ ਹੀ 8 ਵਜੇ ਆ ਰਹੇ ਆ ਜੀ, ਮੈਂ ਟੀਚਰ ਆਏ ਇਹਨਾਂ ਦੇ।
ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ?
ਉਹਨਾਂ ਗੱਲ ਵੈਸੇ ਵੀ ਜਿਹਨੂੰ ਕਹਿੰਦੇ ਆ ਵੀ ਹਾਂਜੀ ਇੱਥੇ ਲੈ ਜਾਓ, ਆਹ ਕਰ ਦੇਵੇ, ਵੀ ਕੋਈ ਪ੍ਰੋਪਰ ਕੋਈ ਵੇ ਦਾ ਕੋਈ ਜ਼ਿੰਮੇਵਾਰੀ ਕੋਈ ਨਹੀਂ। ਆਪਣਾ ਜੋ ਵੀ ਸਾਡੇ ਕੋਲ ਬਣਦਾ ਹੋਏ ਜ਼ਰੂਰ ਕਾਰਵਾਈ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਫਿਰ ਜ਼ਰੂਰ ਕਰਾਂਗੇ ਜੀ।
ਤੇ ਸਾਡਾ ਬੱਚਾ ਸਕੂਲੇ ਗਿਆ ਸੀ ਤੇ 3:30 ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ, ਉਹਨੇ ਵੈਨ ਖਲੋਤੀ ਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲੇਓਂ ਬਾਹਰ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਹਦੇ, ਭਜਾਈ ਆਉਂਦੇ ਬਸ। ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਡੇ, ਉਹ 2 ਕਿੱਲੇ ਦਾ ਹਟਵਾਂ ਡਿਸਟੈਂਸ ਆ, 2 ਕਿੱਲੇ ਹਟਵਾਂ। ਤੇ ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ। ਵੀ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ, ਡਰਾਈਵਰ ਕਾਹਦੇ ਲਈ ਆ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ।
ਸੀਸੀਟੀਵੀ ਦੇ ਵਿੱਚ ਵਿਖਾਈ ਦਿੱਤਾ ਵੀ ਇਹ ਜੋ ਵੈਨ ਜੋ ਤੋਰੀ, ਉਹਨੇ ਬੱਚਾ ਨਾਲ ਘਸੀਟਿਆ ਗਿਆ ਵਾ ਤੇ ਪਿੱਛੇ ਇੱਕ ਮੁੰਡਾ ਭੱਜਾ ਆ, ਉਹਨੇ ਵੇਖਿਆ ਤੇ ਭੱਜਾ ਗਿਆ ਮਿੰਟੋ ਮਿੰਟ ਹੀ। ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਥੱਲੇ ਮੁੰਡੇ ਨੂੰ ਕੱਢਿਆ ਬਾਹਰ।
ਕੀ ਨਾਂ ਆਪਣਾ ਤੇ ਕੀ ਹੋਇਆ ਜੀ?
ਭਾਜੀ, ਮੈਂ ਪਿੰਡ ਵਾਸੀ ਗੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇਹ ਤਕਰੀਬਨ 3:30 ਵਜੇ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ। ਵੈਨ ਇਹਦਾ ਸਕੂਲ ਹੈਗਾ ਸਟਾਰ ਵਰਲਡ, ਉਹਦੇ ਮਹਾਰਾਜਾ ਦੇ ਸਕਾਊਟ ਦੇ ਹਸਪੀਟਲ ਦੇ ਲਾਗੇ। ਤੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ, ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਬੱਸ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ।
ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਇਹ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ ਆ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਲ ਕਰੀ।
ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ
ਬੱਚਾ 1.5 ਕਿੱਲੇ, ਸਾਨੂੰ 1.5-2 ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਜਿਲੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ 2 ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, ਦੋ ਬੱਚੇ ਨੂੰ ਘੜੀਸਿਆ ਗਿਆ 2 ਫੁੱਟ।
ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ ਕਾਫੀ, ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ, ਬਾਕੀ ਜੋ ਰੋਡ ਵਗੈਰਾ ਜਾਂ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ, ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ?
ਜਿਹੜਾ ਅੱਜ ਨਾ ਕੋਈ 3 ਕੁ ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵੈਨ ਤੇ ਹੀ ਆ ਰਿਹਾ ਸੀਗਾ। ਉਹ ਸਕੂਲ ਦੀ ਵੈਨ ਤੋਂ ਉਤਰਨ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲੱਤ ਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ, ਪਾਰਵਤੀ ਹਸਪੀਟਲ 'ਚ ਜੇਰੇ ਇਲਾਜ ਆ ਇਸ ਵੇਲੇ। ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ, ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ।
ਤੇ ਕੰਪਲੇਂਟ ਕਿਹਦੇ ਵੱਲੋਂ ਅੱਜ ਆਈ ਗਈ ਤੁਹਾਡੇ ਕੋਲ?
ਕੰਪਲੇਂਟ ਸਾਨੂੰ ਆਈ ਆ, ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ। ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ, ਉਹ ਕਹਿੰਦੇ ਸਕੂਲ ਵਾਲਿਆਂ ਦਾ ਸਾਨੂੰ ਸਹਿਯੋਗ ਆ, ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਪੰਜਾਬ ਦੇ ਵਿੱਚ ਸ਼ਗਨ ਸਕੀਮ ਦਾ ਕਈ ਲੋਕ ਜਿਹੜੇ ਗਰੀਬ ਹੁੰਦੇ ਆ ਉਹ ਲਾਹਾ ਲੈਂਦੇ ਆ, ਪਰ ਅਜਿਹੇ ਦੇ ਵਿੱਚ ਕਈ ਵਾਰ ਅਜਿਹੀਆਂ ਚੀਜ਼ਾਂ ਵੀ ਸਾਹਮਣੇ ਆ ਜਾਂਦੀਆਂ ਨੇ, ਇਸ ਦੇ ਵਿੱਚ ਗਲਤ ਅਨਸਰ ਵੀ ਅਜਿਹੀਆਂ ਚੀਜ਼ਾਂ ਦਾ ਲਾਹਾ ਲੈ ਜਾਂਦੇ ਆ। ਪਰ ਦੂਸਰੇ ਪਾਸੇ ਇੱਥੇ ਖਬਰ ਹੈ ਕਿ ਇੱਕ ਪਾਸੇ ਵਿਧਾਇਕ ਸਾਹਿਬ ਅਤੇ ਦੂਸਰੇ ਪਾਸੇ ਅਧਿਕਾਰੀਆਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋ ਗਈ ਹੈ। ਮਾਮਲਾ ਸ਼ਗਨ ਸਕੀਮ ਦਾ ਸਾਹਮਣੇ ਆਇਆ ਆ। ਫਾਜ਼ਿਲਕਾ ਦੇ ਵਿੱਚ ਸ਼ਗਨ ਸਕੀਮ ਨੂੰ ਲੈ ਕੇ ਵਿਧਾਇਕ ਤੇ ਅਧਿਕਾਰੀਆਂ ਦੇ ਵਿਚਕਾਰ ਵਿਵਾਦ ਵਧਿਆ ਹੋਇਆ ਹੈ। ਲਾਭਪਾਤਰੀਆਂ ਦੀ ਇਨਕਮ ਨੂੰ ਲੈ ਕੇ ਇਹ ਵਿਵਾਦ ਹੈ। ਫਾਜ਼ਿਲਕਾ ਦੇ ਵਿੱਚ ਸ਼ਗਨ ਸਕੀਮ ਨੂੰ ਲੈ ਕੇ ਵਿਧਾਇਕ ਅਤੇ ਤਹਿਸੀਲ ਭਲਾਈ ਅਧਿਕਾਰੀਆਂ ਦੇ ਵਿੱਚ ਵਿਵਾਦ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਪਿੰਡ ਮੋਹਾਰ ਖੀਵਾ ਦੇ ਮਹਿੰਦਰ ਕੁਮਾਰ ਨਾਂ ਦੇ ਵਿਅਕਤੀ ਨੂੰ ਸਕੀਮ ਦਾ ਲਾਭ ਨਹੀਂ ਮਿਲਦਾ ਅਤੇ ਉਹ ਵਿਧਾਇਕ ਸਾਹਿਬ ਕੋਲ ਪਹੁੰਚ ਜਾਂਦਾ ਹੈ। ਵਿਧਾਇਕ ਸਾਹਿਬ ਨੇ ਤਹਿਸੀਲ ਭਲਾਈ ਅਧਿਕਾਰੀ ਅਸ਼ੋਕ ਕੁਮਾਰ ਨੂੰ ਫੋਨ ਕਰਕੇ ਫਟਕਾਰ ਲਗਾਈ ਅਤੇ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਤਸਵੀਰਾਂ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਪਈਆਂ ਨੇ।
ਸਰ, ਮੈਂ ਜਦੋਂ ਫਾਈਲ ਭਰੀ ਸੀ, ਉਦੋਂ ਤਾਂ ਇਹਨਾਂ ਨੇ ਕਿਹਾ ਸੀ ਵੀ ਤੁਹਾਡੀ ਫਾਈਲ ਪਾਸ ਹੈਗੀ ਹੈ ਤੇ ਬਿਲਕੁਲ ਸਹੀ, ਸਾਰੇ ਸਬੂਤ ਸਹੀ ਹੈਗੇ ਨੇ ਜੀ। ਬਾਅਦ ਵਿੱਚ ਮੈਂ ਬੱਚੇ ਦਾ ਦਿੱਤਾ ਸੀ ਆਪਦਾ ਫੋਨ ਨੰਬਰ, ਕਿਉਂ ਪਿੰਡ ਰੇਂਜ ਨਹੀਂ ਹੁੰਦੀ ਤੇ ਬੱਚਾ ਲੱਗਿਆ ਰਹਿੰਦਾ ਸੀ ਪੈਟਰੋਲ ਪੰਪ ਤੇ, ਤੇ ਵੀ ਉਹਦਾ ਫੋਨ ਇੱਥੇ ਹੋਵੇਗਾ ਤੇ ਉਹਨੂੰ ਇਹਨਾਂ ਫੋਨ ਕਰਤਾ ਵੀ ਸਾਨੂੰ ਇਨਕਮ ਸਰਟੀਫਿਕੇਟ ਚਾਹੀਦਾ ਜੀ। ਮੈਂ ਜਦੋਂ ਜਾਂਦਾ ਸੀ ਪਹਿਲੇ ਇੱਕ ਦੋ ਵਾਰ ਪਤਾ ਕੀਤਾ, ਕਹਿੰਦੇ ਤੁਹਾਡੀ ਫਾਈਲ ਪਾਸ ਹੈਗੀ ਹੈ ਤੇ ਤੁਹਾਨੂੰ ਪੈਸੇ ਆ ਜਾਣਗੇ। ਤੇ ਜਦੋਂ ਬੱਚੇ ਨੂੰ ਫੋਨ ਕੀਤਾ ਵੀ ਸਾਨੂੰ ਇਨਕਮ ਸਰਟੀਫਿਕੇਟ ਚਾਹੀਦਾ ਹੈ, ਉਹਨਾਂ ਕਿਹਾ ਵੀ ਸਾਡਾ ਹਲਫੀ ਬਿਆਨ ਨਾਲ ਲੱਗਿਆ ਜੀ। ਤੇ ਉਹ 30,000 ਦਾ ਭਰਿਆ ਤੇ 90,000 ਦਾ ਸਰਟੀਫਿਕੇਟ 90,000 ਤੋਂ ਘੱਟ ਬਣਦਾ ਨਹੀਂ ਜੀ ਕੋਈ ਵੀ ਇਨਕਮ ਸਰਟੀਫਿਕੇਟ ਹੈ। ਤੇ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਫਾਰਮੈਲਿਟੀ ਵਾਸਤੇ ਚਾਹੀਦਾ ਸੀ, ਕੋਈ ਰੱਦ ਨਹੀਂ ਕਰਨੀ ਤੁਹਾਡੀ ਫਾਈਲ। ਤੇ ਉਹਨੇ 90,000 ਦਾ ਸਰਟੀਫਿਕੇਟ ਦੀ ਫੋਟੋਕਾਪੀ ਕਰਕੇ ਆਵਦੇ ਕੋਲ ਦੇ ਦਿੱਤੀ, ਮੁੰਡੇ ਕੋਲ ਹੀ ਸਰਟੀਫਿਕੇਟ ਸੀਗਾ ਤੇ ਉਹ ਉਹਨਾਂ ਰੱਖ ਲਿਆ। ਬਾਅਦ 'ਚ ਮੈਂ ਗਿਆ ਤੇ ਉਹਨਾਂ ਮੈਨੂੰ ਕਿਹਾ ਵੀ ਸਾਡੀ ਕੋਈ ਸੇਵਾ ਪਾਣੀ ਕਰਦੇ, ਨਹੀਂ ਤਾਂ ਤੇਰੀ ਫਾਈਲ ਕੈਂਸਲ ਹੋ ਜਾਣੀ ਹੈ। ਮੈਂ ਕਿਹਾ ਮੈਂ ਗਰੀਬ ਬੰਦਾ, ਮੈਂ ਕਿੱਥੋਂ ਤੁਹਾਡੀ ਸੇਵਾ ਪਾਣੀ ਕਿਵੇਂ ਕਰ ਦਿਆਂ? ਮੇਰੇ ਪੈਸੇ ਤਾਂ ਹੀ ਆਏ ਨਹੀਂ ਤੇ ਮੈਂ ਸੇਵਾ ਪਾਣੀ ਤੁਹਾਡੀ ਕਿਵੇਂ ਕਰ ਦਿਆਂ? ਜਦੋਂ ਮੈਂ ਬਾਅਦ 'ਚ ਗਿਆ, ਪਤਾ ਕੀਤਾ ਤਾਂ ਕਹਿੰਦੇ ਤੇਰੀ ਫਾਈਲ ਕੈਂਸਲ, ਤੇਰਾ 90,000 ਦਾ ਨਾਲ ਸਰਟੀਫਿਕੇਟ ਲੱਗਿਆ। ਮੈਂ ਕਿਹਾ ਵੀ ਸਰਟੀਫਿਕੇਟ ਤਾਂ ਤੁਸੀਂ ਮੰਗਿਆ ਹੈ ਮੁੰਡੇ ਕੋਲੋਂ ਤੇ ਉਹ 90,000 ਦਾ ਨਾਲ ਲੱਗਦਾ ਹੀ ਨਹੀਂ ਸਾਡੀ ਐਸਸੀ ਬੰਦੇ ਦਾ। ਤੇ ਉਹਨਾਂ ਨੇ ਕਿਹਾ ਵੀ ਨਹੀਂ, ਤੇਰੀ ਫਾਈਲ ਕੈਂਸਲ ਹੈ ਜੀ। ਫਿਰ ਮੈਂ ਤਾਂ ਫਿਰ ਐਮਐਲਏ ਸਾਹਿਬ ਕੋਲੇ ਆਇਆ, ਐਮਐਲਏ ਸਾਹਿਬ ਨੇ ਫਿਰ ਫੋਨ ਕੀਤਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਜਿਹੜੇ ਲਿਸਟਾਂ ਲੱਗੀਆਂ, ਬਾਅਦ ਚ ਲੱਗੀਆਂ, ਪਹਿਲੇ ਕੋਈ ਲਿਸਟ ਵੀ ਨਹੀਂ ਲੱਗੀ ਹੋਈ ਸੀ ਉੱਥੇ ਦਫ਼ਤਰ ਦੇ ਅੰਦਰ। ਤੇ ਹੁਣ ਉਹ ਕਹਿੰਦੇ ਤੁਹਾਡੀ ਇਹ ਫਾਈਲ ਕੈਂਸਲ ਹੋ ਗਈ, ਇਹ ਉਹਦਾ ਕੋਈ ਹੱਲ ਨਹੀਂ ਹੈਗਾ। ਬਸ ਇੰਨਾ ਹੀ ਇਹਨੇ ਕਹਿਤਾ ਤੇ ਮੈਂ ਚੁੱਪ ਕਰਕੇ ਬੈਠ ਗਿਆ।
ਤੁਸੀਂ ਕੀ ਚਾਹੁੰਦੇ ਹੋ ਨਾ?
ਮੈਂ ਕਹਿੰਦਾ ਵੀ ਮੈਂ ਗਰੀਬ ਬੰਦਾ, ਐਸਸੀ ਕੈਟਾਗਰੀ ਦਾ, ਮੇਰੇ ਆਪ ਦੇ ਇਨਸੂਲਿਨ ਚੱਲਦੀ ਸਵੇਰੇ ਸ਼ਾਮ, ਮੇਰੇ ਕੋਲ ਇੱਕ ਮਰਲਾ ਵੀ ਪੂਰੇ ਵਰਲਡ ਦੇ ਵਿੱਚ ਜ਼ਮੀਨ ਨਹੀਂ ਗੀ ਤੇ ਮੇਰੇ ਇਨਸੂਲਿਨ ਚੱਲਦੀ, ਸ਼ੂਗਰ ਮੇਰੇ ਹੈਗੀ ਹੈ, ਮੇਰੇ ਇਨਕਮ ਜਿਹੜੀ ਹੈਗੀ, ਇਨਕਮ ਦਾ ਤਾਂ ਵੈਸੇ ਸਰਕਾਰ ਨੇ ਰੂਲ ਬਣਾਇਆ 90,000 ਤੋਂ ਘੱਟ ਨਹੀਂ ਕੋਈ ਵੀ ਸਰਟੀਫਿਕੇਟ ਬਣਾਉਣਾ, ਤੇ ਉਹਨੂੰ ਵੇਖ ਕੇ ਨਾ ਕੈਂਸਲ ਕਰ ਤੇ ਮੈਨੂੰ ਸ਼ਗਨ ਸਕੀਮ ਮੈਨੂੰ ਦਿੱਤੀ ਜਾਵੇ। ਮੈਂ ਤਾਂ ਕਹਿੰਦਾ ਮਿਹਰਬਾਨੀ ਹੋਵੇਗੀ ਇਹਨਾਂ ਸਰਕਾਰ ਦੀ। ਐਮਐਲਏ ਸਾਹਿਬ ਨੇ ਤਾਂ ਬਹੁਤ ਕਿਹਾ, ਪਰ ਐਮਐਲਏ ਸਾਹਿਬ ਦੀ ਵੀ ਉਹਨਾਂ ਨੇ ਨਹੀਂ ਮੰਨੀ।
ਕਦੋਂ ਲਾਈ ਸੀ ਫਾਈਲ ਤੁਸੀਂ?
ਮੈਂ ਲਾਈ ਹੈ 6ਵੇਂ ਮਹੀਨੇ, 5ਵੇਂ ਮਹੀਨੇ ਚ ਲਾਈ ਸੀ, 6ਵੇਂ ਮਹੀਨੇ ਦੇ 10 ਤਰੀਕ ਦਾ ਵਿਆਹ ਸੀ ਜੀ।
ਠੀਕ ਹੈ।
6 ਮਹੀਨੇ 10 ਜੂਨ ਦਾ ਵਿਆਹ ਸੀਗਾ ਜੀ।
ਤੁਹਾਨੂੰ ਪਤਾ ਨਹੀਂ ਸੀ ਵੀ ਤੁਹਾਡੀ ਫਾਈਲ ਰਿਜੈਕਟ ਹੋ ਚੁੱਕੀ ਹੈ?
ਨਹੀਂ ਜੀ, ਸਾਨੂੰ ਪਹਿਲੇ ਨਹੀਂ ਸੀ ਪਤਾ ਜੀ।
ਕਦੋਂ ਪਤਾ ਲੱਗਿਆ?
ਸਾਨੂੰ ਅੱਜ ਜਦੋਂ ਮਤਲਬ ਵੀ ਹੁਣ ਬਾਅਦ ਚ ਇਹਨਾਂ ਕਿਹਾ ਨਾ, ਜਦੋਂ ਸਰਟੀਫਿਕੇਟ ਲੈ ਲਿਆ, ਉਸ ਤੋਂ ਬਾਅਦ ਇਹਨਾਂ ਦੱਸਿਆ ਵੀ ਤੁਹਾਡੀ ਫਾਈਲ ਰਿਜੈਕਟ ਹੋ ਗਈ।
ਨਹੀਂ, ਜਦੋਂ ਤੁਸੀਂ ਐਮਐਲਏ ਸਾਹਿਬ ਕੋਲ ਗਏ ਸੀ ਉਦੋਂ ਪਤਾ ਸੀ
ਉਸ ਟਾਈਮ ਤੇ ਮੈਨੂੰ ਪਤਾ ਸੀ ਜੀ ਫਾਈਲ।
ਵੀ ਫਾਈਲ ਰਿਜੈਕਟ ਹੋਈ ਹੈ?
ਮੈਂ ਐਮਐਲਏ ਸਾਹਿਬ ਨੂੰ ਕਿਹਾ ਵੀ ਉਹ ਇਨਕਮ ਕਹਿੰਦੇ ਰਿਜੈਕਟ ਕਰਤੀ ਜੀ।
ਜਿਹੜੇ ਐਮਐਲਏ ਸਾਹਿਬ ਨੇ ਪਾਰਟਿਕੂਲਰ ਜਿਹੜੇ ਇੱਕ ਕੇਸ ਦੇ ਬਾਰੇ ਸਾਡੀ ਡਿਸਕਸ ਹੋ ਰਹੀ ਸੀ, ਉਹ ਫੋਨ ਜ਼ਿਲ੍ਹਾ ਭਲਾਈ ਅਫਸਰ ਨੂੰ ਨਾ ਆ ਕੇ ਤਹਿਸੀਲ ਭਲਾਈ ਅਫਸਰ ਨੂੰ ਆਇਆ ਸੀ ਤੇ ਉਹਨਾਂ ਵੱਲੋਂ ਇੱਕ ਕੇਸ ਬਾਰੇ ਮੈਥੋਂ ਜਾਣਕਾਰੀ ਲਈ ਗਈ ਸੀ ਤੇ ਉਸ ਕੇਸ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਪਹਿਲਾਂ ਹੀ ਇਹ ਜਾਣਕਾਰੀ ਦਿੱਤੀ ਸੀ ਵੀ ਇਹ ਕੇਸ ਆਮਦਨ ਕਰਕੇ ਰੱਦ ਹੈ। ਬਟ ਸ਼ਾਇਦ ਐਮਐਲਏ ਸਾਹਿਬ ਨੂੰ ਕੋਈ ਮਿਸਕਮਿਊਨੀਕੇਸ਼ਨ ਹੋ ਗਿਆ ਜਾਂ ਸਰਪੰਚਾਂ ਦੁਆਰਾ ਉਹ ਸੱਚਾਈ ਨਹੀਂ ਦੱਸੀ ਗਈ ਉਹਨਾਂ ਨੂੰ, ਤਾਂ ਕਰਕੇ ਉਹਨਾਂ ਨੇ ਸਾਨੂੰ ਇਹ ਕਾਲ ਕੀਤੀ। ਠੀਕ ਹੈ, ਤੇ ਰਹੀ ਹਿਦਾਇਤਾਂ ਦੀ ਗੱਲ, ਉਹ ਆਲਰੇਡੀ ਸਾਡੀਆਂ ਹਿਦਾਇਤਾਂ ਜਿਹੜੀਆਂ ਸਰਕਾਰ ਦੇ ਡਾਇਰੈਕਸ਼ਨ ਦੇ ਉੱਤੇ ਜਿਹੜੀਆਂ ਗੇਟ ਦੇ ਉੱਤੇ ਪਹਿਲਾਂ ਹੀ ਲੱਗੀਆਂ ਹੈ, ਕਿਉਂਕਿ ਸਾਡਾ ਮਕਸਦ ਲੋਕਾਂ ਨੂੰ ਬੈਨੀਫਿਟ ਦੇਣਾ ਹੈ, ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਹੀਂ। ਬਟ ਜਿਹੜੀ ਆਸ਼ੀਰਵਾਦ ਸਕੀਮ ਹੈ, ਅਪ੍ਰੈਲ 2023 ਤੋਂ ਬਾਅਦ ਸਰਕਾਰ ਨੇ ਆਨਲਾਈਨ ਕਰਤੀ ਤੇ ਆਨਲਾਈਨ ਕਰਨ ਤੋਂ ਬਾਅਦ ਇਸ਼ੂ ਕੀ ਆ ਰਿਹਾ ਹੈ ਵੀ ਟੈਕਨੀਕਲ ਨੌਲੇਜ ਨਾ ਹੋਣ ਕਰਕੇ ਲੋਕਾਂ ਨੂੰ ਥੋੜੀ ਪ੍ਰੋਬਲਮ ਆ ਰਹੀ ਹੈ ਇਨੀਸ਼ੀਅਲ ਸਟੇਜ ਤੇ। ਬਟ ਸਾਡਾ ਐਫਰਟਸ ਇਹ ਰਹਿੰਦਾ ਹੈ ਕਿ ਹਰ ਬੈਨੀਫੀਸ਼ੀਅਰੀ ਨੂੰ ਅਸੀਂ ਬੁਲਾਉਂਦੇ ਹਾਂ ਆਫਿਸ, ਜਿਹੜੀ ਕੋਈ ਕਮੀਆਂ ਹੈ ਅਸੀਂ ਕਮੀਆਂ ਦੂਰ ਕਰਾਉਂਦੇ ਹਾਂ। ਫਿਰ ਵੀ ਕਈ ਵਾਰੀ ਲੋਕ ਹੈ ਉਹ ਕਮੀਆਂ ਨੂੰ ਦੂਰ ਨਹੀਂ ਕਰਦੇ ਤੇ ਫਾਈਲਾਂ ਉਹ ਟੈਂਪਰੇਰੀ ਰਿਜੈਕਟ ਹੋਣ ਕਰਕੇ, ਉਹਨਾਂ ਦੇ ਖਾਤੇ 'ਚ ਰਹਿਣ ਕਰਕੇ ਉਹ ਰੱਦ ਹੋ ਜਾਂਦੀ ਹੈ। ਤੇ ਫਿਰ ਉਹ ਲੋਕ ਐਮਐਲਏ ਸਾਹਿਬ ਨੂੰ ਅਪਰੋਚ ਕਰਦੇ ਆ। ਐਮਐਲਏ ਸਾਹਿਬ ਨੂੰ ਉਹਨਾਂ ਚੀਜ਼ਾਂ ਦੀ ਸੱਚਾਈ ਨਾ ਪਤਾ ਹੋਣ ਕਰਕੇ ਫਿਰ ਉਹ ਕੀ ਹੈ, ਕਿਤੇ ਮਿਸਕਮਿਊਨੀਕੇਸ਼ਨ ਹੋ ਜਾਂਦਾ ਹੈ। ਨਾ ਤਾਂ ਐਮਐਲਏ ਸਾਹਿਬ ਦਾ ਇਹ ਜਿਹਾ ਕੋਈ ਇੰਟੈਂਟ ਸਰਕਾਰ ਦੇ ਵਿੱਚ ਤੇ ਨਾ ਹੀ ਸਾਡਾ ਕਿਸੇ ਬੈਨੀਫੀਸ਼ੀਅਰੀ ਨੂੰ ਰੋਕਣ ਵਾਸਤੇ। ਬਟ ਅਸੀਂ ਇਸ ਗੱਲ ਨੂੰ ਇਹ ਸਪਸ਼ਟ ਕਰਨਾ ਜ਼ਰੂਰੀ ਸੀ ਵੀ ਡਿਪਾਰਟਮੈਂਟ ਦੇ ਉੱਤੇ ਇਹ ਗੱਲ ਕੁਐਸਚਨ ਮਾਰਕ ਲੱਗ ਰਿਹਾ ਹੈ ਵੀ ਲੋਕਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ ਜੀ, ਨਾ ਤਾਂ ਸਰਕਾਰ ਦਾ ਨਾ ਐਮਐਲਏ ਸਾਹਿਬ ਦਾ, ਕਿਉਂਕਿ ਸਪਸ਼ਟੀਕਰਨ ਦੇਣਾ ਇਹ ਜ਼ਰੂਰੀ ਹੈ ਇਸ ਚੀਜ਼ ਦੇ ਲਈ।
ਨਹੀਂ, ਆਮਦਨ ਦਾ ਕੀ ਤਰਕ ਦੇ ਰਹੇ ਹੋ ਤੁਸੀਂ?
ਆਮਦਨ ਦਾ ਇਸ਼ੂ ਹੈ ਜੀ, ਸਰਕਾਰ ਨੇ ਜਿਹੜੀ ਆਸ਼ੀਰਵਾਦ ਸਕੀਮ ਦੇ ਲਈ ਜਿਹੜੀ ਆਮਦਨ ਰੱਖੀ ਹੈ ਉਹ 32,790 ਰੁਪਏ ਨਿਰਧਾਰਿਤ ਕੀਤੀ ਹੈ। ਜੇ ਉਸ ਤੋਂ ਆਮਦਨ ਜ਼ਿਆਦਾ ਹੈ, ਉਹ ਫਾਈਲ ਆਟੋਮੈਟਿਕਲੀ ਹਾਈਲਾਈਟ ਹੋ ਜਾਂਦੀ ਹੈ ਰਿਜੈਕਟ ਦੇ ਵਿੱਚ।
ਕੇਸ ਕਿਹੜਾ ਸੀਗਾ ਜਿਸ ਵਾਸਤੇ ਤੁਹਾਨੂੰ ਕਹਿ ਰਹੇ ਸੀਗੇ?
ਇਹ ਹੈ ਜੀ ਮਹਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਮੁਹਾਰ ਖੀਵਾ ਦਾ ਹੈ। ਉਹਦੇ ਵਿੱਚ ਉਸ ਬੈਨੀਫੀਸ਼ੀਅਰੀ ਨੇ 90,000 ਰੁਪਏ ਆਮਦਨ ਭਰੀ ਸੀ, ਇਸ ਕਰਕੇ ਉਹ ਫਾਈਲ ਰੱਦ ਹੋ ਗਈ ਸੀ। ਤੇ ਕੁਝ ਕੰਮ ਇਹ ਜਿਹੜੇ ਜਿਹੜੇ ਰੂਲ ਤੋਂ ਬਾਹਰ ਜਾ ਕੇ ਨਹੀਂ, ਕਿਉਂਕਿ ਆਨਲਾਈਨ ਪਲੇਟਫਾਰਮ ਹੈ ਤੇ ਉਹਨੂੰ ਜਿਹੜਾ ਹਾਲ ਦੀ ਘੜੀ ਉਸ ਨੂੰ ਵਿਚਾਰਿਆ ਨਹੀਂ ਜਾ ਸਕਦਾ।
ਤੁਸੀਂ ਉਦੋਂ ਫੋਨ ਤੇ ਕਿਉਂ ਨਹੀਂ ਦੱਸਿਆ?
ਐਮਐਲਏ ਸਾਹਿਬ ਨੂੰ ਉਸ ਟਾਈਮ ਅਸੀਂ ਫੋਨ ਤੇ ਇਸ ਦੱਸਣ ਤੋਂ ਪਹਿਲਾਂ ਇਸ ਗੱਲ ਦੇ ਵਿੱਚੋਂ ਵੀ ਮੇਰੀ ਘੱਟੋ ਘੱਟ ਦੋ ਵਾਰੀ ਇਸ ਪਾਰਟਿਕੂਲਰ ਕੇਸ ਨੂੰ ਲੈ ਕੇ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ ਤੇ ਸਾਡਾ ਜਵਾਬ ਦਿੱਤਾ ਹੈ, ਪਰ ਪਤਾ ਨਹੀਂ ਉਸ ਦਿਨ ਸਰਪੰਚ ਜਾਂ ਕਿਹੜੇ ਵੀ ਮੋਹਤਬਰ ਬੰਦੇ ਨੇ ਸ਼ਾਇਦ ਮਿਸਕਮਿਊਨੀਕੇਸ਼ਨ ਕੀਤਾ ਹੋਵੇ ਐਮਐਲਏ ਸਾਹਿਬ ਨੂੰ, ਤਾਂ ਜੋ ਐਮਐਲਏ ਸਾਹਿਬ ਨੂੰ ਸ਼ਾਇਦ ਉਹ ਗੱਲ ਯਾਦ ਨਾ ਰਹੀ ਹੋਵੇ, ਕਿਉਂਕਿ ਨੰਬਰ ਆਫ ਵਰਕ ਨੇ ਐਮਐਲਏ ਸਾਹਿਬ ਕੋਲ, ਇੱਕ ਪਾਰਟਿਕੂਲਰ ਆਸ਼ੀਰਵਾਦ ਸਕੀਮ ਦਾ ਕੇਸ ਉਹਨਾਂ ਦੇ ਧਿਆਨ 'ਚ ਨਾ ਹੋਵੇ। ਇਹ ਕੇਸ ਡੇਟ ਮੈਨੂੰ ਨੋਟ ਕਰ, ਇਹ ਜੂਨ 2024 ਦਾ ਕੇਸ ਹੈ ਜੀ।
ਅੱਛਾ ਜੀ, ਤੇ ਜੀ, ਤੇ ਰਿਜੈਕਟ ਕਦੋਂ ਹੋਇਆ ਸੀ?
ਰਿਜੈਕਟ ਜੀ ਉਸੇ ਟਾਈਮ ਹੀ ਹੋ ਜਾਂਦਾ ਹੈ ਜੀ, ਯਾਨੀ ਕਿ ਵਿਦ ਇਨ ਮੰਥ ਸਾਨੂੰ 30 ਦਿਨ ਦਾ ਸਮਾਂ ਹੁੰਦਾ, 30 ਦਿਨ ਦੇ ਸਮੇਂ ਦੇ ਵਿੱਚ ਵਿੱਚ ਇਹ ਫਾਈਲ ਓਕੇ ਕਰਾਉਣੀ ਪੈਂਦੀ ਹੈ।
ਇੰਨੇ ਟਾਈਮ ਪੀਰੀਅਡ ਬਾਅਦ ਇਸ ਤਰ੍ਹਾਂ ਦਾ ਕੇਸ ਤੁਹਾਡੇ ਕੋਲ ਦੁਬਾਰਾ ਆਇਆ ਜਾਂ ਦੁਬਾਰਾ ਕਦੋਂ ਤੁਹਾਡੇ ਤੱਕ ਅਪਰੋਚ ਹੋਈ ਸੀ?
ਦੁਬਾਰਾ ਨਹੀਂ, ਇਹ ਬੈਨੀਫੀਸ਼ੀਅਰੀ ਸਾਡੇ ਕੋਲ ਦੋ ਤਿੰਨ ਵਾਰ ਆਏ, ਅਸੀਂ ਉਹਨਾਂ ਨੂੰ ਸਪਸ਼ਟ ਮਨਾ ਕਰਤਾ ਵੀ ਇਹ ਜਿਹੜੇ ਨੋਰਮਸ ਦੇ ਅਕੋਰਡਿੰਗ ਸਹੀ ਨਹੀਂ ਹੈ, ਤਾਂ ਉਹਨਾਂ ਨੇ ਐਮਐਲਏ ਸਾਹਿਬ ਨੂੰ ਅਪਰੋਚ ਕੀਤੀ। ਐਮਐਲਏ ਸਾਹਿਬ ਨੇ ਸਾਨੂੰ ਦੋ ਵਾਰੀ ਪੁੱਛਿਆ ਸੀ, ਉਹਨਾਂ ਨੂੰ ਕਿਹਾ ਸਰ ਇਹ ਰੂਲ ਦੇ ਅਕੋਰਡਿੰਗ ਨਹੀਂ ਹੈ, ਪਰ ਉਸ ਦਿਨ ਪਤਾ ਨਹੀਂ ਕੀ ਮਿਸਕਮਿਊਨੀਕੇਸ਼ਨ ਉਸ ਪਰਸਨ ਨੇ ਦੱਸਿਆ ਜਿਹੜੀ ਇਹ ਗੱਲ ਇੱਥੋਂ ਤੱਕ ਆਈ।
ਮਤਲਬ ਇਸ ਗੱਲ ਤੋਂ ਪਹਿਲਾਂ ਕਿ ਦੋ ਵਾਰ ਤੁਹਾਡੀ ਗੱਲ ਹੋ ਚੁੱਕੀ ਹੈ
ਯੈਸ, ਦੋ ਵਾਰ ਇਸ ਕੇਸ ਦੇ ਉੱਤੇ। ਈਵਨ ਕਿ ਅਸੀਂ ਆਸ਼ੀਰਵਾਦ ਸਕੀਮ ਦੇ ਜਿਹੜੇ ਸੈਂਕਸ਼ਨ ਆਰਡਰ ਸ਼ਾਹ ਪੈਲੇਸ ਵੰਡੇ ਹੈ, ਉਸ ਦਿਨ ਵੀ ਇਹ ਪਰਸਨ ਉੱਥੇ ਐਮਐਲਏ ਸਾਹਿਬ ਨਾਲ ਆਇਆ ਸੀ।
ਹੁਣ ਤੱਕ ਜਿਹੜਾ ਇਸ ਸਾਲ ਦੇ ਵਿੱਚ 2548 ਬੈਨੀਫੀਸ਼ਰੀਜ਼ ਨੂੰ ਅਸੀਂ ਬੈਨੀਫਿਟ ਦੇ ਚੁੱਕੇ ਹਾਂ, ਅਪ੍ਰੈਲ 23 ਤੋਂ ਲੈ ਕੇ ਮਾਰਚ 24 ਤੱਕ।
ਪੈਂਡਿੰਗ ਕਿੰਨੇ ਨੇ ਸਰ?
ਪੈਂਡਿੰਗ ਹਾਲੇ 522 ਕੇਸ ਨੇ, ਜਿਹੜੇ ਕਿ ਸਰਕਾਰ ਦਾ ਜਦੋਂ ਬਜਟ ਆਇਆ, ਤੇ ਬਾਕੀ ਕੇਸ ਸਾਡੇ ਜਿਹੜੇ ਅੰਡਰ ਵੈਰੀਫਿਕੇਸ਼ਨ ਨੇ।
ਕਿੰਨੀ ਅਮਾਉਂਟ ਦੇ ਚੁੱਕੇ ਹੋ?
ਇਹ ਅਮਾਉਂਟ ਆ ਤਕਰੀਬਨ 12 ਕਰੋੜ 99 ਲੱਖ 48 ਹਜ਼ਾਰ ਦੇ ਕਰੀਬ ਜਿਹੜੇ ਅਸੀਂ ਬੈਨੀਫਿਟ।
ਕਿੰਨੀ ਦੇਰ ਦੇ ਵਿੱਚ?
ਕਿੰਨੀ ਦੇਰ ਦੇ ਵਿੱਚ? ਇਹ ਅਪ੍ਰੈਲ 23 ਤੋਂ ਲੈ ਕੇ ਅਪ੍ਰੈਲ 24 ਤੱਕ ਦੇ ਕੇਸ ਨੇ ਸਰ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਖਬਰਾਂ। ਵਧੇਰੇ ਅਪਡੇਟ ਲਈ ਜੁੜੇ ਰਹੋ can TV Punjabi ਦੇ ਨਾਲ।